ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਨਤਮਸਤਕ ਹੋਏ ਹੋ, ਜੋ ਕਿ ਭਾਈ ਬੂਟਾ ਸਿੰਘ ਲਗਭਗ ਤੀਹ ਸਾਲ ਉਮਰ ਸਤਿਗੁਰਾਂ ਦੀ ਦਿੱਤੀ ਹੋਈ ਸਵਾਸਾਂ ਦੀ ਪੂੰਜੀ ਨੂੰ ਭੋਗਦਿਆਂ ਹੋਇਆਂ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਬਿਰਾਜੇ ਹਨ। ਸੋ ਉਹਨਾਂ ਦੇ ਨਿਮਿਤ ਸਤਿਗੁਰਾਂ ਦੇ ਪਾਵਨ ਚਰਨਾਂ ਦੇ ਵਿੱਚ, ਜੋ ਕਿ ਅੰਤੇ ਸਤਿਗੁਰ ਬੋਲਿਆ, ਮੈਂ ਪਿਛੈ ਕੀਰਤਨ ਕਰੋ ਨਿਰਵਾਨ ਜੀਉ, ਕੇਸੋ ਗੋਪਾਲ ਪੰਡਿਤ ਸਜਿਓ, ਹਰ ਹਰ ਕਥਾ ਪੜੈ ਪ੍ਰਾਨ ਜੀਉ। ਹਰ ਕਥਾ ਪੜੀਐ ਨਾਮ ਸੁਣੀਐ, ਬਿਬਾਨ ਹਰ ਰੰਗ ਗੁਰ ਭਾਵੈ। ਜੋ ਸਤਿਗੁਰਾਂ ਦੇ ਬਚਨ ਅਨੁਸਾਰ ਗੁਰਮਤਿ ਵਿਚਾਰਾਂ, ਸਤਿਗੁਰਾਂ ਦੇ ਨਾਮ ਦੀ ਸਿਫਤ ਸਲਾਹ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹੋਣ ਜਾ ਰਹੀ ਹੈ। ਸੋ ਲਓ ਆਓ ਹਾਜ਼ਰੀਆਂ ਸਾਧ ਸੰਗਤ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ, ਜੋ ਸੰਗਤ ਬਾਹਰ ਦਰਬਾਰ ਤੋਂ ਬਾਹਰ ਬੈਠੀ ਹੈ, ਬੇਨਤੀ ਹੈ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਹਾਜ਼ਰੀ ਭਰਨ ਦੀ ਕਿਰਪਾਲਤਾ ਕਰੋ ਜੀ। ਆਓ ਸਾਧ ਸੰਗਤ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡੰਡੌਤ ਬੰਦਨ ਅਨਕ ਬਾਰ, ਸਰਬ ਕਲਾ ਸਮਰਥ ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਸਤਿਗੁਰਾਂ ਦੇ ਪਾਵਨ ਬਚਨ, ਜੋ ਆਇਆ ਸੋ ਚੱਲਸੀ, ਸਭ ਕੋਈ ਆਈ ਵਾਰੀਐ। ਮੌਤ ਇੱਕ ਅਟਲ ਸਚਾਈ ਹੈ। ਸਾਧ ਸੰਗਤ, ਜੋ ਦੁਨੀਆ ਦੇ ਵਿੱਚ ਆਇਆ ਹੈ, ਪੈਦਾ ਹੋਇਆ ਹੈ, ਉਸਨੇ ਇੱਕ ਦਿਨ ਇਸ ਦੁਨੀਆ ਤੋਂ ਜਾਣਾ ਹੀ ਹੈ। ਇੱਕ ਅਕਾਲ ਪੁਰਖ ਦਾ ਬਣਾਇਆ ਹੋਇਆ ਨਿਯਮ ਹੈ। ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਪੁੱਛੋ ਜਾਏ ਸਿਆਣਿਆ ਆਗੈ ਮਿਲਣ ਕਿਨਾ। ਇਹਨਾਂ ਬਚਨਾਂ ਨੂੰ ਗੁਰਬਾਣੀ ਦੇ ਅਨੁਸਾਰ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਸਮਝਾਉਣ ਦੇ ਯਤਨ ਕੀਤੇ ਆ। ਸਾਧ ਸੰਗਤ, ਜੋ ਇਸ ਦੁਨੀਆ ਦੇ ਵਿੱਚ ਆਉਂਦਾ ਹੈ, ਜੰਮਦਾ ਹੈ, ਉਸਨੇ ਮਰਨਾ ਵੀ ਹੈ। ਪਰ ਅਸੀਂ ਇਸ ਗੱਲ ਨੂੰ ਜੋ ਸਮਝਦੇ ਹਾਂ ਕਿ ਇਨਸਾਨ ਸਦਾ ਸਦਾ ਲਈ ਸ਼ੈਲ ਆਇਆ ਹੈ। ਗੁਰਬਾਣੀ ਵਿੱਚ ਸਾਨੂੰ ਹਰ ਇੱਕ ਪੱਖ ਤੋਂ ਸਮਝਾਉਣ ਦਾ ਯਤਨ ਕੀਤਾ ਹੈ, ਭਾਵੇਂ ਉਹ ਭਗਤਾਂ ਦੀ ਬਾਣੀ ਹੈ ਤੇ ਭਾਵੇਂ ਗੁਰੂ ਸਾਹਿਬਾਨਾਂ ਦੀ ਬਾਣੀ ਹੈ। ਜਿਸ ਤਰ੍ਹਾਂ ਗੁਰੂ ਅੰਗਦ ਦੇਵ ਮਹਾਰਾਜ ਜੀ ਬਾਣੀ ਦੇ ਵਿੱਚ ਸਾਨੂੰ ਸਮਝਾਉਣ ਦਾ ਯਤਨ ਕਰਦੇ ਨੇ, ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ, ਕਿ ਗੁਰੂ ਨੇ ਜਦੋਂ ਘੱਲਾ ਭੇਜ ਦਿੱਤਾ, ਸੱਦਾ ਭੇਜ ਦਿੱਤਾ, ਤੇ ਉਸ ਦੇ ਸੱਦੇ ਤੇ ਸਾਨੂੰ ਜਾਣਾ ਪੈਂਦਾ ਹੈ। ਜਿੰਨੇ ਸਵਾਸ ਸਾਡੇ ਲਿਖੇ ਗਏ ਨੇ, ਉਸ ਸਵਾਸਾਂ ਤੋਂ ਇੱਕ ਵੱਧ ਸਵਾਸ ਅਸੀਂ ਨਹੀਂ ਲੈ ਸਕਦੇ। ਭਾਵੇਂ ਉਹ ਬਚਪਨ ਦੇ ਵਿੱਚ ਹੀ ਹੋਵੇ, ਭਾਵੇਂ ਜਵਾਨੀ ਵਿੱਚ ਹੋਵੇ ਤੇ ਭਾਵੇਂ ਬੁਢੇਪੇ ਦੇ ਵਿੱਚ, ਜਦੋਂ ਸਵਾਸ ਮੁੱਕ ਗਏ ਸਾਡੇ, ਤਾਂ ਸਾਧ ਸੰਗਤ ਸਾਨੂੰ ਇਸ ਦੁਨੀਆ ਤੋਂ ਜਾਣਾ ਹੀ ਪੈਣਾ ਹੈ। ਇੱਕ ਅਟਲ ਸਚਾਈ ਹੈ, ਕਿਉਂਕਿ ਸਾਧ ਸੰਗਤ ਇਹ ਗੁਰੂ ਦਾ ਹੁਕਮ ਹੈ, ਅਟਲ ਹੈ।
ਇਨਸਾਨ ਆਪਣੇ ਸਕੀ ਸੰਬੰਧੀ ਨੂੰ ਕਦੇ ਵੀ ਰੋਕ ਨਹੀਂ ਸਕਦਾ, ਨਾ ਹੀ ਜਾਣ ਵਾਲੇ ਦੇ ਨਾਲ ਜਾਇਆ ਜਾਂਦਾ ਹੈ। ਬਾਣੀ ਦੇ ਵਿੱਚ ਸਮਝ ਸਮਝਾਉਣ ਦਾ ਯਤਨ ਕੀਤਾ ਹੈ ਕਿ ਬਾਣੀ ਵਿੱਚ ਗੁਰੂ ਨਾਨਕ ਦੇਵ ਮਹਾਰਾਜ ਜੀ ਫਰਮਾਉਂਦੇ ਨੇ, ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਹਤ ਨ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪਰਾਣਾ। ਕਿ ਅਸੀਂ ਸਿਰਫ ਇੱਕ ਦਮ ਦੇ ਮਾਲਕ ਹਾਂ, ਇੱਕ ਦਮ ਭਾਵ ਇੱਕ ਸਾਹ, ਤੇ ਪਰ ਸਾਨੂੰ ਆਪਣੀ ਮੋਹਲਤ ਦਾ ਪਤਾ ਨਹੀਂ। ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨ ਜਾਣਾ, ਨਾਨਕ ਬਿਨਵੈ ਤਿਸੈ ਸਰੇਵੋ ਜਾ ਕੇ ਜੀ ਪਰਾਣਾ। ਪਾਤਸ਼ਾਹ ਕਹਿੰਦੇ ਨੇ, ਬੇਨਤੀ ਕਰਦੇ ਨੇ, ਨਾਨਕ ਬਿਨਵੈ ਤਿਸੈ ਸਰੇਵੋ, ਕਿ ਉਸ ਅਕਾਲ ਪੁਰਖ ਦੇ ਚਰਨਾਂ ਵਿੱਚ ਜੁੜ ਜਾਇਆ ਕਰੀਏ ਜਿਸ ਨੇ ਸਾਨੂੰ ਇਹ ਜਿੰਦ ਦਿੱਤੀ ਹੈ ਤੇ ਪ੍ਰਾਣ ਦਿੱਤੇ ਹੈ। ਬਾਬਾ ਫਰੀਦ ਜੀ ਬੜਾ ਹੀ ਪਿਆਰਾ ਭਜਨ ਕਰਦੇ ਨੇ, ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨ ਕਾਈ ਮੇਖ, ਵਾਰੀ ਆਪੋ ਆਪਣੀ ਚਲੇ ਮਸਾਇਕ ਸੇਖ। ਮੋਹਲਤ ਦੀ ਗੱਲ ਕੀਤੀ ਹੈ ਸਾਧ ਸੰਗਤ। ਜਿਸ ਤਰ੍ਹਾਂ ਕੋਈ ਇਨਸਾਨ ਕਿਸੇ ਦੁਕਾਨ ਤੇ ਜਾ ਕੇ ਕੱਪੜਾ ਖਰੀਦਣ ਜਾਂਦਾ ਹੈ ਤੇ ਉਸ ਦੁਕਾਨਦਾਰ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਵਧੀਆ ਚੰਗਾ ਕੱਪੜੇ ਵਾਲਾ ਇੱਕ ਬਸਤਰ ਚਾਹੀਦਾ ਹੈ, ਸੂਟ ਲੈਣਾ ਹੈ। ਭਾਵੇਂ ਸਾਨੂੰ ਉਸ ਕੱਪੜੇ ਬਾਰੇ ਨੌਲੇਜ ਨਹੀਂ ਹੁੰਦੀ, ਪਰ ਅਸੀਂ ਉਸ ਦੁਕਾਨਦਾਰ ਪਾਸੋਂ ਇਹ ਪੁੱਛਣਾ ਹੀ ਹੁੰਦਾ ਹੈ ਕਿ ਕੱਪੜਾ ਕਿਤੇ ਖਰਾਬ ਤਾਂ ਨਹੀਂ ਹੋਵੇਗਾ, ਕਿਤੇ ਕੱਪੜਾ ਛਿੱਜਦਾ ਤੇ ਨਹੀਂ ਹੈ, ਇਹ ਜਲਦੀ ਖਰਾਬ ਤਾਂ ਨਹੀਂ ਹੋਵੇਗਾ। ਅਸੀਂ ਕੱਪੜੇ ਵਾਲੇ ਪਾਸੋਂ ਪੁੱਛ ਲੈਂਦੇ ਹਾਂ। ਤੇ ਜਦੋਂ ਸਾਧ ਸੰਗਤ ਇਹ ਕੱਪੜੇ ਵਾਲਾ ਵੀ ਕਹਿ ਦਿੰਦਾ ਹੈ ਕਿ ਇਹ ਕੱਪੜਾ ਜਲਦੀ ਨਹੀਂ ਖਰਾਬ ਹੋਵੇਗਾ, ਇਹ ਛਿੱਜਦਾ ਨਹੀਂ ਹੈ, ਉਹ ਵੀ ਪੂਰੀ ਗਰੰਟੀ ਲੈਂਦਾ ਜੀ। ਜਦੋਂ ਕੱਪੜਾ ਖਰੀਦ ਲਿਆ ਤਾਂ ਇਨਸਾਨ ਫਿਰ ਦਰਜੀ ਦੇ ਪਾਸ ਜਾਂਦਾ ਹੈ, ਦਰਜੀ ਨੂੰ ਪੁੱਛਦਾ ਹੈ ਵੀ ਜਿਸ ਧਾਗੇ ਦੇ ਨਾਲ ਤੂੰ ਮੇਰਾ ਮੇਰਾ ਕੱਪੜਾ ਸਿਉਣਾ ਹੈ, ਬਸਤਰ ਸੀਣਾ ਹੈ, ਇਹ ਧਾਗਾ ਜਲਦੀ ਤਾਂ ਨਹੀਂ ਖਰਾਬ ਹੋਵੇਗਾ?
ਇਹ ਜਲਦੀ ਤਾਂ ਨਹੀਂ ਖਰਾਬ ਹੋਵੇਗਾ? ਤੇ ਸਾਧ ਸੰਗਤ, ਦਰਜੀ ਵੀ ਕਹਿ ਦਿੰਦਾ ਹੈ ਵੀ ਨਹੀਂ, ਇਹ ਬਸਤਰ ਨੂੰ ਜਲਦੀ ਨਹੀਂ ਖਰਾਬ ਕਰੇਗਾ, ਇਹ ਕੱਪੜਾ ਜਿਸ ਧਾਗੇ ਨਾਲ ਵੀ ਮੈਂ ਸਿਉਵਾਂਗਾ ਉਹ ਵਧੀਆ ਧਾਗਾ ਹੋਵੇਗਾ। ਹੁਣ ਸਾਧ ਸੰਗਤ, ਬਾਬਾ ਫਰੀਦ ਜੀ ਕਹਿੰਦੇ ਨੇ, ਹੇ ਮਨੁੱਖ, ਤੂੰ ਦੁਕਾਨਦਾਰ ਪਾਸੋਂ ਪੁੱਛ ਲਿਆ ਇਸ ਕੱਪੜੇ ਦੀ ਬੁਨਿਆਦ ਕੀ ਹੈ, ਕਿਤਨਾ ਚਿਰ ਹੰਢੇਗਾ। ਦਰਜੀ ਪਾਸੋਂ ਪੁੱਛ ਲਿਆ ਕਿ ਇਸ ਧਾਗੇ ਦੀ ਮਿਆਦ ਕਿਤਨੀ ਹੈ, ਇਹ ਖਰਾਬ ਤਾਂ ਨਹੀਂ ਹੋਵੇਗਾ। ਤਾਂ ਅੱਗੇ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਜਿਸ ਬਸਤਰ ਨੂੰ ਤੂੰ ਖਰੀਦਣ ਦੇ ਲਈ ਜਿਸ ਦੁਕਾਨ ਤੇ ਗਿਆ ਏ, ਕਦੇ ਉਸ ਧਰਤੀ ਨੂੰ ਪੁੱਛ ਕੇ ਦੇਖ ਕਿ ਜਦੇ ਤੂੰ ਆਪਣਾ ਪੈਰ ਉਸ ਧਰਤੀ ਤੇ ਪਾਉਣਾ ਹੈ ਤੇ ਸਾਧ ਸੰਗਤ ਵੀ ਤੇਰੇ ਸਵਾਸ ਬਚੇ ਹੋਣੇ ਆ ਕਿ ਨਹੀਂ ਬਚੇ ਹੋਣੇ। ਉਸ ਧਰਤੀ ਨੂੰ ਪੁੱਛ ਕੇ ਦੇਖ ਕਿ ਜਿਤਨੇ ਸਮੇਂ ਦੇ ਵਿੱਚ ਉਹ ਕੱਪੜਾ ਸਿਉਂ ਕੇ ਤੇਰੇ ਪਾਸ ਆਵੇਗਾ, ਤੂੰ ਉਸ ਕੱਪੜੇ ਨੂੰ ਪਹਿਨਣ ਦੇ ਲਈ ਤੇਰੀ ਮਿਆਦ ਹੈ ਕਿ ਨਹੀਂ, ਤੂੰ ਇਸ ਦੁਨੀਆ ਤੇ ਹੋਣਾ ਹੈ ਕਿ ਨਹੀਂ ਹੋਣਾ, ਉਸ ਕੱਪੜੇ ਨੂੰ ਪੁੱਛ ਕੇ ਦੇਖ। ਕਿਉਂਕਿ ਬਾਣੀ ਵਿੱਚ ਸਾਧ ਸੰਗਤ ਸਾਨੂੰ ਇਹ ਸਮਝਾਇਆ ਗਿਆ ਹੈ, ਹਮ ਆਦਮੀ ਹਾਂ ਇੱਕ ਦਮੀ, ਮੋਹਲਤ ਮੋਹਤ ਨਾ ਜਾਣਾ। ਸਾਨੂੰ ਆਪਣੀ ਮੋਹਲਤ ਦਾ ਪਤਾ ਹੀ ਨਹੀਂ। ਬਾਣੀ ਵਿੱਚ ਜ਼ਿਕਰ ਆਉਂਦਾ ਹੈ, ਮਰਨ ਨਾ ਮੂਰਤ ਪੁੱਛਿਆ, ਪੁੱਛੀ ਥਿਤ ਨ ਵਾਰ। ਕਿਉਂਕਿ ਮੌਤ ਹੈ ਜਿਹੜੀ, ਉਹ ਦਿਨ ਪੁੱਛ ਕੇ ਨਹੀਂ ਆਉਂਦੀ। ਮਰਨ ਨਾ ਮੂਰਤ ਪੁੱਛਿਆ, ਨਾ ਹੀ ਉਹ ਕੋਈ ਮਹੂਰਤ ਵੇਖ ਕੇ ਆਉਂਦੀ ਹੈ। ਪੁੱਛੀ ਥਿਤ ਨਾ ਵਾਰ, ਨਾ ਉਹ ਥਿਤ ਪੁੱਛ ਕੇ ਆਉਂਦੀ ਹੈ, ਨਾ ਵਾਰ ਪੁੱਛ ਕੇ ਆਉਂਦੀ ਹੈ ਜੀ। ਸਾਧ ਸੰਗਤ, ਮੌਤ ਨੇ ਜਦੋਂ ਸਾਡੇ ਸਵਾਸ ਮੁੱਕ ਗਏ ਉਦੋਂ ਆ ਹੀ ਜਾਣਾ ਹੈ। ਇਹ ਨਾ ਦੇਖਦੀ ਹੈ ਜਵਾਨ ਸੀਗਾ, ਨਾ ਇਸਨੇ ਦੇਖਣਾ ਹੈ ਬੱਚਾ ਸੀ, ਨਾ ਉਹ ਬੁਢਾਪਾ ਦੇਖਦੀ ਹੈ। ਜਿਸ ਤਰ੍ਹਾਂ ਸਾਧ ਸੰਗਤ ਬਾਬਾ ਫਰੀਦ ਜੀ ਬੜਾ ਹੀ ਪਿਆਰਾ ਬਚਨ ਕਰਦੇ ਨੇ, ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇ ਤੇ ਹੰਝ ਲੋ ਆ ਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿਤ ਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ।
ਉਦਾਹਰਨ ਦਿੰਦੇ ਨੇ ਬਗਲੇ ਦੀ। ਕਹਿੰਦੇ ਜੀ ਇੱਕ ਦਰਿਆ ਦੇ ਕਿਨਾਰੇ ਬਗਲਾ ਬੈਠਾ ਸੀ, ਮਸਤ ਆਪਣੀ ਜ਼ਿੰਦਗੀ ਜਿਉ ਰਿਹਾ ਸੀ। ਫਰੀਦਾ ਦਰਿਆਵੈ ਕੰਨੈ ਬਗਲਾ, ਦਰਿਆ ਦੇ ਕਿਨਾਰੇ ਬਗਲਾ ਬੈਠਾ ਸੀ, ਆਪਣੀਆਂ ਮਸਤ ਕਲੋਲਾਂ ਕਰ ਰਿਹਾ ਸੀ। ਫਰੀਦਾ ਦਰਿਆਵੈ ਕੰਨੈ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝਲੋਂ ਅਚਿੰਤੇ ਬਾਜ ਪਏ। ਕਹਿੰਦੇ ਉਸ ਕਲੋਲਾਂ ਕਰਦੇ ਹੋਏ ਜਦੋਂ ਬਗਲੇ ਨੂੰ ਅਚਾਨਕ ਬਾਜ ਪੈ ਜਾਂਦੇ ਆ ਨਾ ਜੀ, ਤੇ ਸਾਰੀਆਂ ਕਲੋਲਾਂ ਉਹ ਬਗਲਾ ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਹੀ ਇਨਸਾਨ ਆਪਣੀ ਜ਼ਿੰਦਗੀ ਵਿੱਚ ਮਸਤ ਹੁੰਦਾ ਹੈ, ਆਪਣੇ ਕੰਮਾਂ ਧੰਦਿਆਂ ਦੇ ਵਿੱਚ ਪੂਰਾ ਮਸ਼ਰੂਫ ਹੁੰਦਾ ਹੈ ਸਾਧ ਸੰਗਤ। ਪਰ ਅਚਾਨਕ ਜਦੋਂ ਇਹ ਮੌਤ ਆਉਂਦੀ ਹੈ ਤਾਂ ਕਹਿੰਦੇ ਸਭ ਉਦੋਂ ਇਨਸਾਨ ਸਾਰੀਆਂ ਕਲੋਲਾਂ ਉਸ ਬਗਲੇ ਵਾਂਗ ਭੁੱਲ ਜਾਂਦਾ ਹੈ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ। ਕਹਿੰਦੇ ਜਦੋਂ ਮਨੁੱਖ ਦੇ ਉੱਪਰ ਮੌਤ ਰੂਪੀ ਬਾਜ ਪੈਂਦੇ ਆ ਨਾ ਜੀ, ਤਾਂ ਕਹਿੰਦੇ ਜੀ ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜਦੋਂ ਬਾਜ ਰੱਬ ਦੇ ਪੈਂਦੇ ਆ ਉਦੋਂ ਸਾਰੀਆਂ ਕੇਲਾਂ ਭੁੱਲ ਜਾਂਦਾ ਇਨਸਾਨ। ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਤਾਂ ਫਿਰ ਸਾਧ ਸੰਗਤ ਮਨੁੱਖ ਕਹਿੰਦਾ ਹੈ ਜੋ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ ਉਹ ਸਾਡੇ ਜੀਵਨ ਦੇ ਵਿੱਚ ਵਾਪਰ ਜਾਂਦਾ ਹੈ। ਸਾਧ ਸੰਗਤ ਆਖੋ ਸਤਨਾਮ ਸ੍ਰੀ ਵਾਹਿਗੁਰੂ। ਕੇਲ ਕਰਿੰਦੇ ਹੰਝ ਨੂੰ ਅਚਿੰਤੇ ਬਾਜ ਪਏ, ਬਾਜ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ। ਜੋ ਮਨ ਚੇਤਨਾ ਚੇਤੇ ਸਨ ਸੋ ਗਾਲੀ ਰੱਬ ਕੀਆਂ। ਕਦੇ ਵੀ ਨਹੀਂ ਸੋਚਿਆ ਹੁੰਦਾ ਵੀ ਇਤਨੀ ਛੋਟੀ ਉਮਰ ਦੇ ਵਿੱਚ ਹੀ ਚਲਿਆ ਜਾਵੇਗਾ, ਕਿਉਂਕਿ ਵਾਰੀ ਆਪੋ ਆਪਣੀ ਹੈ। ਇਹ ਨਾ ਸੋਚਿਆ ਕਰੋ ਕਦੇ ਵੀ ਸਾਡੇ ਘਰ ਵਿੱਚ ਬੈਠਾ ਬਜ਼ੁਰਗ ਪਹਿਲਾਂ ਜਾਵੇਗਾ। ਸਾਧ ਸੰਗਤ ਇਹ ਕੋਈ ਪਤਾ ਨਹੀਂ ਕਿ ਜਵਾਨ ਨੇ ਵੀ ਤੁਰ ਜਾਣਾ ਹੈ। ਹਰੀ ਨਹੀਂ ਨਾ ਡੱਡਰੀ ਪੱਕੀ ਵੱਢਣ ਹਾਰ।